ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਕਾਂਗਰਸ ਤੇ ਗੱਲਬਾਤ ਕਰਾਂਗੇ, ਖਾਸ ਕਰਕੇ ਮੇਨ ਵਿਸ਼ਾ ਬਣਿਆ ਹੋਇਆ ਕਾਂਗਰਸ। ਇੱਕ ਸ਼ਖਸੀਅਤ ਸਰਦਾਰ ਨਵਜੋਤ ਸਿੰਘ ਸਿੱਧੂ ਆਪਣੇ ਪ੍ਰੋਗਰਾਮ ਕਰ ਰਹੇ ਨੇ ਤੇ ਕਾਂਗਰਸ ਔਖੀ ਹੈ ਪ੍ਰੋਗਰਾਮਾਂ ਦੇ ਉੱਪਰ। ਉਹ ਕਹਿੰਦੇ ਕਿ ਮਨਜ਼ੂਰੀ ਸਾਡੀ ਕੋਈ ਨਹੀਂ ਹੈਗੀ, ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਨਿੱਜੀ ਪ੍ਰੋਗਰਾਮ ਕਰ ਰਹੇ ਹੋ। ਤੇ ਵੜਿੰਗ ਸਾਹਿਬ ਵੀ ਬੋਲੇ ਨੇ ਅੱਜ ਕਿ ਜੇ ਤੁਸੀਂ ਆਪਣਾ ਇੰਡੀਵਿਜੂਅਲ ਕੋਈ ਪ੍ਰੋਗਰਾਮ ਕਰਨਾ ਤਾਂ ਤੁਸੀਂ ਕਾਂਗਰਸ ਦਾ ਕੋਈ ਵਰਤ ਨਹੀਂ ਕੁਛ ਸਕਦੇ ਹੈਗੇ, ਆਪਣਾ ਅਲੱਗ ਰੱਖੋ। ਸੋ ਕਿਵੇਂ ਵੇਖੀਏ ਸਾਰੀ ਗੱਲਬਾਤ ਨੂੰ?
ਭੰਗੂ ਸਾਹਿਬ ਦੇਖੋ, ਜਿੱਥੋਂ ਤੱਕ ਪੰਜਾਬ ਦੀ ਕਾਂਗਰਸ ਜਾਂ ਪੂਰੇ ਹਿੰਦੁਸਤਾਨ ਦੀ ਕਾਂਗਰਸ ਦਾ ਸੰਬੰਧ ਹੈ, ਇਸ ਵੇਲੇ ਇਹ ਬੜੀ ਅਨਫੋਰਚੂਨੇਟ ਹੈ, ਬਦਕਿਸਮਤੀ ਦੀ ਗੱਲ ਹੈ ਕਿ ਇੱਕ ਪਾਸੇ ਬਹੁਤ ਵੱਡੀ ਪਾਰਟੀ ਨਾਲ ਉਸ ਸੱਤਾ ਦੇ ਨਾਲ ਟੱਕਰ ਹੈ ਔਰ ਚੋਣਾਂ ਬਿਲਕੁਲ ਸਿਰ ਤੇ ਨੇ ਚੌਵੀ ਦੀਆਂ, ਆਪਾਂ ਸਾਰੇ ਜਾਣਦੇ ਹਾਂ ਲੋਕ ਸਭਾ ਦੀਆਂ, ਤਾਂ ਔਰ ਦੂਜੇ ਪਾਸੇ ਆਪਾਂ ਨੂੰ ਨਜ਼ਰ ਕੀ ਆ ਰਿਹਾ ਹੈ?
ਜੀ
ਨਗਰ ਨਜ਼ਰ ਇਹ ਆ ਰਿਹਾ ਕਿ ਧੜੇਬੰਦੀ ਹੈ, ਗੁੱਟਬੰਦੀ ਹੋ ਰਹੀ ਹੈ, ਇੱਕ ਦੂਜੇ ਦੇ ਖਿਲਾਫ ਜਿਹੜੀ ਹੈਗੀ ਹੈ ਭੜਾਸ ਕੱਢੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖੋ ਕਿ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਜੀ ਛੱਡ ਕੇ ਗਏ ਨੇ ਔਰ ਬਹੁਤ ਵੱਡੀ ਫੁੱਟ ਉਸ ਵੇਲੇ ਨਜ਼ਰ ਆਉਂਦੀ ਸੀਗੀ ਪੰਜਾਬ ਦੀ ਕਾਂਗਰਸ ਦੇ ਵਿੱਚ, ਬਹੁਤ ਸਾਰੇ ਲੀਡਰ ਜਿਹੜੇ ਸੀਗੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ ਜਾਂ ਕਿਸੇ ਹੋਰ ਪਾਰਟੀਆਂ ਦੇ ਵਿੱਚ ਚਲੇ ਗਏ ਸੀਗੇ।
ਜੀ ਜੀ
ਸੋ ਉਹੀ ਸਿਲਸਿਲਾ ਲਗਾਤਾਰ ਹੁਣ ਵੀ ਦਿਖਾਈ ਦੇ ਰਿਹਾ ਹੈ। ਇਹਦਾ ਮੈਨੂੰ ਲੱਗਦਾ ਹੈ ਕਿ ਵੱਡਾ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿੰਨੀ ਦੇਰ ਚੌਵੀ ਦੇ ਵਿੱਚ ਇਕੱਠੇ ਹੋ ਕੇ ਚੋਣਾਂ ਨਹੀਂ ਲੜਨਗੇ, ਚਾਹੇ ਕਾਂਗਰਸ ਹੈ ਚਾਹੇ ਬਾਕੀ ਪਾਰਟੀਆਂ ਨੇ, ਜਿੰਨੀ ਉਹਨਾਂ ਦੀ ਏਕਤਾ ਨਹੀਂ ਹੋਏਗੀ ਔਰ ਜਿੰਨੀ ਉਹਨਾਂ ਦੇ ਵਿੱਚ ਧੜੇਬੰਦੀ ਵਧੇਗੀ, ਓਨਾ ਹੀ ਤੁਸੀਂ ਦੇਖੋਗੇ ਕਿ ਫਾਇਦਾ ਬੀਜੇਪੀ ਨੂੰ ਹੋ ਹੋ ਸਕਦਾ ਹੈ ਜਾਂ ਦੂਜੀਆਂ ਪਾਰਟੀਆਂ ਨੂੰ ਹੋ ਸਕਦਾ ਹੈ। ਸੋ ਇਸ ਕਰਕੇ ਇੱਕ ਪਾਸੇ ਤਾਂ ਇਹ ਚਾਹੀਦਾ ਸੀਗਾ ਕਿ ਇਕੱਠੇ ਹੋਣ ਦੀ ਕੋਸ਼ਿਸ਼ ਕਰਦੇ। ਔਰ ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦਾ ਸੰਬੰਧ ਹੈ, ਔਰ ਆਪਾਂ ਸਾਰੇ ਜਾਣਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਲਗਾਤਾਰ ਆਪਣੀ ਗੱਲ ਕਹਿੰਦੇ ਆਏ ਰਹੇ ਆ ਰਹੇ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਦੌਰ ਹੋਵੇ ਉਸ ਵੇਲੇ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਸੀਐਮ ਹੁੰਦੇ ਸੀਗੇ, ਔਰ ਉਦੋਂ ਵੀ ਲਗਾਤਾਰ ਉਹਨਾਂ ਨੇ ਸੱਚ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਹੈ। ਔਰ ਹੁਣ ਵੀ ਉਹ ਜਦੋਂ ਜਦੋਂ ਵੀ ਉਹ ਗੱਲ ਕਰਦੇ ਨੇ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਇੱਦਾਂ ਦੀ ਕੋਈ ਪਾਰਟੀ ਵਿਰੋਧੀ ਗੱਲ ਕਰਦੇ ਹੈ ਜਾਂ ਪਾਰਟੀ ਦੇ ਪਲੇਟਫਾਰਮ ਤੋਂ ਵੱਖਰੇ ਹੋ ਕੇ ਗੱਲ ਕਰਦੇ ਹੈ। ਇਸ ਕਰਕੇ ਅਹ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਤਾਂ ਸਗੋਂ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਇੱਕ ਨੈਸ਼ਨਲ ਲੈਵਲ ਦੇ ਲੀਡਰ ਨੇ ਉਹ, ਉਹਨਾਂ ਨੂੰ ਕਾਂਗਰਸ ਨੂੰ ਨੈਸ਼ਨਲ ਲੈਵਲ ਦੇ ਲੀਡਰ ਦੇ ਤੌਰ ਤੇ ਪੇਸ਼ ਕਰਨਾ ਚਾਹੀਦਾ ਸੀਗਾ। ਔਰ ਆਪਾਂ ਦੇਖ ਕੀ ਰਹੇ ਹਾਂ, ਹਕੀਕਤ ਕੀ ਹੈ ਕਿ ਉਹਨਾਂ ਨੂੰ ਬਹੁਤ ਇੱਕ ਛੋਟੇ ਜਿਹੇ ਦਾਇਰੇ ਦੇ ਵਿੱਚ ਸਮੇਟ ਕੇ ਰੱਖਤਾ ਔਰ ਨਤੀਜਾ ਕੀ ਹੈ? ਨਤੀਜਾ ਇਹ ਨਿਕਲ ਰਿਹਾ ਉਹਦਾ ਕਿ ਆਪਸ ਦੇ ਵਿੱਚ ਧੜੇਬੰਦੀ, ਇੱਕ ਦੂਜੇ ਤੇ ਦੋਸ਼ ਪ੍ਰਤੀ ਦੋਸ਼ ਜਿਹੜੇ ਲਾ ਕੇ ਇੱਕ ਕਿਸਮ ਦਾ ਜਿਹੜਾ ਹੈਗਾ ਕਾਂਗਰਸ ਦਾ ਮੋਰਲ ਜਿਹੜਾ ਹੈਗਾ, ਵਲੰਟੀਅਰਸ ਨੇ ਜਿਹੜੇ, ਉਹਨਾਂ ਦਾ ਉਹ ਮੋਰਲ ਡਾਊਨ ਜਾ ਰਿਹਾ ਹੈ ਔਰ ਇਸ ਧੜੀਬੰਦੀ ਦਾ ਜਿਹੜਾ ਹੈਗਾ ਵੱਡਾ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨੇ। ਸੋ ਹਜੇ ਮੌਕਾ ਹੈ ਕਿ ਕਾਂਗਰਸ ਆਪਣੇ ਆਪ ਨੂੰ ਸੰਭਾਲੇ, ਆਪਣੇ ਆਪ ਨੂੰ ਇਕੱਠਾ ਕਰੇ, ਆਪਣੇ ਆਪ ਨੂੰ ਇਕੱਤਰ ਕਰੇ, ਤਾਂ ਕਿ ਜਿਹੜੀਆਂ ਚੌਵੀ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਨੇ ਔਰ ਬਹੁਤ ਵੱਡਾ ਮੁਕਾਬਲਾ ਹੋਣ ਜਾ ਰਿਹਾ ਹੈ, ਇਸ ਛੋਟਾ ਮੁਕਾਬਲਾ ਨਹੀਂ ਹੈ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣੀਆਂ ਹੋਣੀਆਂ ਨੇ, ਤੋ ਉਸ ਕਰਕੇ ਉਸ ਮੁਕਾਬਲੇ ਨੂੰ ਦੇਖਦੇ ਹੋਏ ਇਹ ਜਿਹੜੇ ਨਿੱਜੀ ਛੋਟੇ-ਛੋਟੇ ਮਤਲਬ ਗਿਲੇ ਸ਼ਿਕਵੇ ਨੇ ਇੱਕ ਦੂਸਰੇ ਦੇ ਪ੍ਰਤੀ, ਔਰ ਉਹਨਾਂ ਨੂੰ ਭੁਲਾ ਕੇ ਇੱਕ ਮੁੱਠਤਾ ਜਿਹੜੀ ਹੈਗੀ ਹੈ, ਏਕਤਾ ਦਿਖਾਉਣੀ ਚਾਹੀਦੀ ਹੈ ਔਰ ਫੋਕਸ ਚੌਵੀ ਦੀਆਂ ਇਲੈਕਸ਼ਨਾਂ ਦੇ ਉੱਤੇ ਕਰਨਾ ਚਾਹੀਦਾ, ਨਾ ਕਿ ਮੈਂ ਤੈਨੂੰ ਕੱਢ ਦਾਂਗਾ, ਉਹਨੂੰ ਫਲਾਣੇ ਨੂੰ ਕੱਢ ਦਿਓ, ਉਹਨੂੰ ਰੱਖ ਲਓ। ਇਦਾਂ ਦੀਆਂ ਜਿਹੜੀਆਂ ਨੇ ਇਹਦੇ ਨਾਲ ਕਾਂਗਰਸ ਦਾ ਵੱਡਾ ਨੁਕਸਾਨ ਹੋ ਸਕਦਾ ਹੈ ਭੰਗੂ ਸਾਹਿਬ।
ਜੀ, ਕੀ ਇਸ ਕਲੇਸ਼ ਦੇ ਵਿੱਚ ਕਾਂਗਰਸ ਸਰਵਾਈਵ ਕਰਨ ਦਾ ਕਾਂਗਰਸ ਦਾ ਰਾਹ ਬਚਦਾ ਡਾਕਟਰ ਸਾਹਿਬ ਕੋਈ ਪੰਜਾਬ 'ਚ?
ਦੇਖੋ, ਪੰਜਾਬ ਦੇ ਵਿੱਚ ਮੈਂ ਇਹੀ ਕਹਿ ਰਿਹਾ ਕਿ ਆਪਾਂ ਇਹ ਕੋਈ ਇਹ ਪਹਿਲਾ ਮਸਲਾ ਨਹੀਂ ਹੈ ਨਵਜੋਤ ਸਿੰਘ ਸਿੱਧੂ ਦਾ। ਇਸ ਤੋਂ ਪਹਿਲਾਂ ਤੁਸੀਂ ਲਗਾਤਾਰ ਦੋ ਢਾਈ ਤਿੰਨ ਸਾਲਾਂ ਤੋਂ ਤੁਸੀਂ ਦੇਖੋ ਕਿ ਇੱਕ ਦੂਜੇ ਦੇ ਖਿਲਾਫ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਧੜੇਬੰਦੀ, ਇੱਕ ਪਾਸੇ ਬਾਜਵਾ ਧੜਾ ਤੁਹਾਨੂੰ ਨਜ਼ਰ ਆਏਗਾ, ਇੱਕ ਪਾਸੇ ਰਾਜੇ ਵੜਿੰਗ ਦਾ ਧੜਾ ਨਜ਼ਰ ਆਏਗਾ, ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਜਦੋਂ ਛੱਡ ਕੇ ਗਏ ਸੀ ਉਹਨਾਂ ਦਾ ਧੜਾ ਸੀਗਾ, ਔਰ ਇੱਕ ਪਾਸੇ ਤੁਸੀਂ ਦੇਖੋਗੇ ਕਿ ਨਵਜੋਤ ਸਿੰਘ ਸਿੱਧੂ ਦਾ ਧੜਾ ਹੈ। ਯਾਨੀ ਕਿ ਹਰ ਕਦਮ ਦੇ ਉੱਤੇ ਧੜੇਬੰਦੀ ਤੁਹਾਨੂੰ ਨਜ਼ਰ ਆਏਗੀ ਔਰ ਇਹਦਾ ਨੁਕਸਾਨ ਮੈਂ ਫੇਰ ਕਹਾਂਗਾ, ਜਿਵੇਂ ਤੁਸੀਂ ਵੀ ਸ਼ੱਕ ਜ਼ਾਹਿਰ ਕਰ ਰਹੇ ਹੋ, ਇਹਦਾ ਵੱਡਾ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ ਇਸ ਵੇਲੇ ਕਾਂਗਰਸ ਨੂੰ। ਔਰ ਕਾਂਗਰਸ ਨੂੰ ਤਾਂ ਚਾਹੀਦਾ ਇਹ ਸੀਗਾ, ਮੈਂ ਫੇਰ ਕਹਾਂਗਾ ਕਿ ਆਪਣੀਆਂ ਛੋਟੀਆਂ-ਛੋਟੀਆਂ ਜਿਹੜੀਆਂ ਗੁੱਸੇ ਗਿਲੇ ਨੇ, ਸ਼ਿਕਵੇ ਨੇ, ਇਹ ਦੌਰ ਐਸਾ ਹੁੰਦਾ ਹੈ, ਇਹ ਸਮਾਂ ਐਸਾ ਹੁੰਦਾ ਹੈ ਭੰਗੂ ਸਾਹਿਬ, ਆਪਾਂ ਸਾਰੇ ਜਾਣਦੇ ਹਾਂ, ਜਦੋਂ ਇਲੈਕਸ਼ਨਾਂ ਬਿਲਕੁਲ ਸਿਰ ਤੇ ਹੋਣ ਉਦੋਂ ਤੁਹਾਨੂੰ ਬਹੁਤ ਸਾਰੇ ਜਿਹੜੇ ਨੇ ਚੀਜ਼ਾਂ ਸਾਹਮਣੇ ਨਹੀਂ ਲਿਆਉਣੀਆਂ ਚਾਹੀਦੀਆਂ। ਖਾਸ ਤੌਰ ਤੇ ਮੀਡੀਆ ਵਿੱਚ ਆ ਕੇ ਜਿਹੜੀਆਂ ਨੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਮੈਂ ਫਲਾਣੇ ਨੂੰ ਕਢਵਾਵਾਂਗਾ, ਫਲਾਣਾ ਜਿਹੜਾ ਹੈਗਾ ਉਹ ਉਹ ਮਾੜਾ ਹੈ, ਫਲਾਣੇ ਨੇ ਕਾਂਗਰਸ ਜਿਹੜਾ ਹੈਗਾ ਉਹਨੂੰ ਛੱਡ ਦੇਣੀ ਚਾਹੀਦੀ ਹੈ। ਯਾਨੀ ਕਿ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀ ਦੋਸ਼ ਜਿਹੜੇ ਲਾਏ ਜਾ ਰਹੇ ਨੇ ਇਸ ਵੇਲੇ ਵੱਖ-ਵੱਖ ਕਾਂਗਰਸ ਦੇ ਲੀਡਰਾਂ ਵੱਲੋਂ, ਇਹਦੀ ਬਜਾਏ ਜੇ ਉਹ ਜੇ ਇਹਨਾਂ ਦੀ ਲੀਡਰਸ਼ਿਪ, ਖਾਸ ਤੌਰ ਤੇ ਜਿਹੜੀ ਹਾਈ ਕਮਾਂਡ ਹੈ, ਉਹ ਜੇ ਸਿਆਣੀ ਹੋਏਗੀ ਤਾਂ ਇਹਨਾਂ ਨੂੰ ਘੁਰਕੀ ਜ਼ਰੂਰ ਦੇਵੇਗੀ ਔਰ ਇਹਨਾਂ ਨੂੰ ਇਕਮੁੱਠ ਕਰਨ ਦੀ ਕੋਸ਼ਿਸ਼ ਕਰੇਗੀ। ਪਰ ਉੱਪਰ ਵੀ ਜਦੋਂ ਆਪਾਂ ਦੇਖਦੇ ਹਾਂ ਜਦੋਂ ਅਸੀਂ ਸੈਂਟਰਲ ਲੈਵਲ ਦੀ ਲੀਡਰਸ਼ਿਪ ਦੇਖਦੇ ਹਾਂ ਤਾਂ ਉਹਦੇ ਵਿੱਚ ਵੀ ਧੜੇਬੰਦੀ ਤੁਹਾਨੂੰ ਨਜ਼ਰ ਆਏਗੀ ਔਰ ਉਹਦੇ ਵਿੱਚ ਵੀ ਬਹੁਤ ਸਾਰੇ ਜੀ ਤੇਈ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਵੱਖਰਾ ਧੜਾ ਹੈ, ਇਸੇ ਤਰ੍ਹਾਂ ਰਾਹੁਲ ਗਾਂਧੀ ਜੀ ਦਾ ਵੱਖਰਾ ਧੜਾ ਹੈ ਔਰ ਹੋਰ ਕਈ ਧੜੇ ਤੁਹਾਨੂੰ ਨੈਸ਼ਨਲ ਲੈਵਲ ਦੇ ਉੱਤੇ ਨਜ਼ਰ ਆਉਣਗੇ। ਉਹ ਉਹਦਾ ਪਰਛਾਵਾਂ ਤੁਹਾਨੂੰ ਜਿਹੜਾ ਹੈਗਾ ਸਟੇਟਾਂ ਦੇ ਵਿੱਚ ਦਿਖੇਗਾ, ਕਿਉਂਕਿ ਹੁਣ ਹਰਿਆਣੇ ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਨੇ ਲੋਕ ਸਭਾ ਦੇ ਨਾਲ ਹੀ, ਉੱਥੇ ਵੀ ਕਾਂਗਰਸ ਵੰਡੀ ਹੋਈ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਜਿਹੜੀ ਹਾਰ ਦਾ ਵੱਡਾ ਕਾਰਨ ਤੁਸੀਂ ਦੇਖਿਆ ਹੋਵੇਗਾ ਕਿ ਰਾਜਸਥਾਨ ਦੇ ਵਿੱਚ ਜੇ ਆਪਾਂ ਕਹੀਏ ਕਿ ਕਾਂਗਰਸ ਕਿਉਂ ਹਾਰੀ, ਉਹ ਇਸ ਧੜੇਬੰਦੀ ਕਰਕੇ ਹਾਰੀ, ਕਿਉਂਕਿ ਉੱਥੇ ਵੀ ਬਹੁਤ ਸਾਰੇ ਧੜੇ ਜਿਹੜੇ ਸੀਗੇ ਬਣ ਚੁੱਕੇ ਸੀਗੇ। ਸੋ ਇਹੀ ਕਾਰਨ ਹੈ ਕਿ ਬੀਜੇਪੀ ਨੂੰ ਫੈਲਣ ਦਾ, ਬੀਜੇਪੀ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲਦਾ ਹੈ। ਸੋ ਇਸ ਕਰਕੇ ਇਹ ਬਹੁਤ ਹੀ ਜ਼ਰੂਰੀ ਹੁੰਦਾ ਹੈ ਇਸ ਵੇਲੇ, ਜੇਕਰ ਉਹ ਇੰਡੀਆ ਨਾਂ ਦੀ ਸੰਸਥਾ ਜਦੋਂ ਬਣਾ ਕੇ ਜਦੋਂ ਇਹ ਇੱਕ ਆਪਣੇ ਆਪ ਨੂੰ ਕੋਸ਼ਿਸ਼ ਕਰ ਰਹੇ ਨੇ ਕਿ ਇੱਕ ਪਾਸੇ ਤਾਂ ਅਸੀਂ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚੱਲਣਾ ਹੈ, ਪਰ ਉਹਨਾਂ ਦੀ ਆਪਣੀ ਪਾਰਟੀ ਹੀ ਬਿਖਰਦੀ ਨਜ਼ਰ ਆ ਰਹੀ ਹੈ। ਸੋ ਇਸ ਇਹਦਾ ਨੁਕਸਾਨ ਜਿਹੜਾ ਹੈਗਾ ਇਕੱਲੇ ਕਾਂਗਰਸ ਨੂੰ ਨਹੀਂ ਹੋਏਗਾ, ਪੂਰੇ ਮੁਲਕ ਨੂੰ ਹੋਏਗਾ। ਸੋ ਇਸ ਕਰਕੇ ਜੇਕਰ ਇਸ ਵੇਲੇ ਮੁਲਕ ਨੂੰ ਬਚਾਉਣ ਦੀ ਗੱਲ ਹੈ, ਇਸ ਵੇਲੇ ਪੂਰੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਹੈ, ਸੋ ਮੈਂ ਤਾਂ ਇਹੀ ਗੁਜ਼ਾਰਿਸ਼ ਕਰਾਂਗਾ ਸਾਰੀਆਂ ਜਿਹੜੀਆਂ ਵੀ ਜਿੰਨੇ ਵੀ ਵੱਡੇ ਲੀਡਰ ਨੇ ਕਾਂਗਰਸ ਦੇ, ਚਾਹੇ ਉਹ ਨੈਸ਼ਨਲ ਲੈਵਲ ਦੇ ਨੇ ਚਾਹੇ ਉਹ ਪੰਜਾਬ ਲੈਵਲ ਦੇ ਨੇ, ਕਿ ਉਹ ਇਕਮੁੱਠ ਹੋਣ ਔਰ ਏਕਤਾ ਦਿਖਾਉਣ ਔਰ ਤਾਂ ਕਿ ਉਹ ਅੱਗੇ ਵੱਧ ਸਕਣ। ਮੋਦੀ ਸਾਹਿਬ ਨੂੰ ਟੱਕਰ ਦੇਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਕੋਈ ਆਮ ਜਿਹੀ ਗੱਲ ਨਹੀਂ ਹੈ। ਬੀਜੇਪੀ ਦੇ ਮੁਕਾਬਲੇ ਜਦੋਂ ਅਸੀਂ ਗੱਲ ਕਰਦੇ ਹਾਂ, ਦੇਖਦੇ ਹਾਂ ਕਾਂਗਰਸ ਨੂੰ, ਤਾਂ ਇਹਦਾ ਗ੍ਰਾਫ ਬਹੁਤ ਹੇਠਾਂ ਸਾਨੂੰ ਨਜ਼ਰ ਆ ਰਿਹਾ ਹੈ। ਕਿਹਦੇ ਕਰਕੇ? ਕਿਉਂਕਿ ਧੜੇਬੰਦੀ ਕਰਕੇ। ਇਸ ਕਰਕੇ ਆਪਣੀ ਧੜੇਬੰਦੀ ਨੂੰ ਖਤਮ ਕਰਨਾ ਹੋਏਗਾ ਔਰ ਧੜੇਬੰਦੀ ਦੇ ਇਲਾਵਾ ਬਾਕੀ ਜਿੰਨੀਆਂ ਵੀ ਇੰਡੀਆ ਨਾਲ ਜੁੜੀਆਂ ਪਾਰਟੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਔਰ ਉਹਨਾਂ ਦਾ ਭਰੋਸਾ ਜਿੱਤ ਕੇ ਔਰ ਆਪਸੀ ਸਹਿਯੋਗ ਦੇ ਨਾਲ ਔਰ ਪਾਰਦਰਸ਼ਤਾ ਦੇ ਨਾਲ ਅੱਗੇ ਵਧਣ ਦੀ ਗੱਲ ਹੈ, ਕਿਉਂਕਿ ਸਮਾਂ ਇਸ ਵੇਲੇ ਬਹੁਤ ਥੋੜ੍ਹਾ ਹੈ। ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਨੂੰ ਇਹ ਗਿਲੇ ਸ਼ਿਕਵੇ ਛੋਟੇ-ਮੋਟੇ ਭੁਲਾ ਕੇ ਅੱਗੇ ਵੱਧ ਕੇ ਸਾਰਿਆਂ ਨੂੰ ਇਕੱਠੇ ਮਿਲ ਕੇ ਜਿਹੜਾ ਹੈਗਾ ਚੋਣਾਂ ਲੜਨੀਆਂ ਚਾਹੀਦੀਆਂ ਨੇ, ਤਾਂ ਕਿ ਬੀਜੇਪੀ ਦਾ ਔਰ ਮੋਦੀ ਸਰਕਾਰ ਦਾ ਜਿਹੜਾ ਹੈਗਾ ਮੁਕਾਬਲਾ ਕੀਤਾ ਜਾ ਸਕੇ। ਭੰਗੂ ਸਾਹਿਬ
ਜੀ। ਡਾਕਟਰ ਸਾਹਿਬ, ਨੈਸ਼ਨਲ ਲੈਵਲ ਤੇ ਕੀ ਲੱਗਦਾ, ਜਿਵੇਂ ਬੀਜੇਪੀ ਦਾ ਪਿਛਲੇ ਹਫ਼ਤੇ ਦਾ ਪ੍ਰੋਗਰਾਮ ਰਿਹਾ, ਵਿੱਚ ਹੀ ਆਪਾਂ ਰਾਮ ਮੰਦਿਰ ਦਾ ਉਹ ਦਿਨ ਜੋੜ ਲਈਏ, ਉਹਦੇ ਨਾਲੋਂ ਕੀ ਲੱਗਦਾ ਕਿ ਜਿਹੜਾ ਉਹ ਇੰਡੀਆ ਨਾਮ ਦਾ ਗਰੁੱਪ ਬਣਿਆ ਕਿੰਨਾ ਕੁ ਸਹਾਇਕ ਸਿੱਧ ਹੋਊਗਾ ਉਹ ਆਪਣੇ ਮਨਸੂਬਿਆਂ ਦੇ ਵਿੱਚ?
ਦੇਖੋ, ਜੇਕਰ ਸਾਰੀਆਂ ਪਾਰਟੀਆਂ ਇੰਡੀਆ ਦੇ ਵਿੱਚ ਜਿੰਨੀਆਂ ਵੀ, ਚਾਹੇ ਉਹ ਅਠਾਈ ਪਾਰਟੀਆਂ ਨੇ ਚਾਹੇ ਛੱਬੀ ਪਾਰਟੀਆਂ ਨੇ, ਜੇਕਰ ਉਹ ਇਕੱਠੇ ਹੋ ਕੇ ਚੋਣਾਂ ਲੜਨਗੀਆਂ ਤਾਂ ਲਾਜ਼ਮੀ ਤੌਰ ਤੇ ਬੀਜੇਪੀ ਨੂੰ ਇੱਕ ਵੱਡੀ ਟੱਕਰ ਜਿਹੜੀ ਹੈਗੀ ਹੈ ਦਿੱਤੀ ਜਾ ਸਕਦੀ ਹੈ। ਪਰ ਜੇਕਰ ਨੈਸ਼ਨਲ ਲੈਵਲ ਦੀ ਜਿਹੜੀ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਕੰਟਰੋਲ ਸਟੇਟਾਂ ਦੇ ਉੱਤੇ ਨਹੀਂ ਕਰੇਗੀ, ਸਟੇਟਾਂ ਦੇ ਡਿਸਪਲਿਨ ਦੇ ਉੱਤੇ ਨਹੀਂ ਕਰੇਗੀ, ਜੇਕਰ ਉਹ ਇਦਾਂ ਹੀ ਆਪਸੀ ਧੜੇਬੰਦੀ ਨੂੰ ਦੇਖਦੀ ਰਹੇਗੀ, ਕੋਈ ਵੱਡਾ ਡਿਸੀਜਨ ਨਹੀਂ ਲਏਗੀ, ਸਾਰਿਆਂ ਨੂੰ ਨਾਲ ਨਹੀਂ ਜੋੜੇਗੀ, ਤਾਂ ਇਹਦਾ ਫਾਇਦਾ ਬੀਜੇਪੀ ਨੂੰ ਹੋਣਾ ਹੀ ਹੋਣਾ ਹੈ। ਸੋ ਇਸ ਕਰਕੇ ਮੈਂ ਇਹੀ ਗੱਲ ਕਹਾਂਗਾ ਕਿ ਚਾਹੇ ਨੈਸ਼ਨਲ ਲੈਵਲ ਦੀ ਲੀਡਰਸ਼ਿਪ ਹੈ ਕਾਂਗਰਸ ਦੀ, ਚਾਹੇ ਉਹ ਸਟੇਟਾਂ ਦੀ ਲੀਡਰਸ਼ਿਪ ਹੈ, ਉਹ ਉਹ ਸਾਰੀਆਂ ਸਾਰੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਮੀਟਿੰਗਾਂ ਕਰ ਕਰੇ, ਉਹਨਾਂ ਨਾਲ ਰਾਬਤਾ ਕਾਇਮ ਕਰੇ ਔਰ ਜਿਹੜੀ ਆਪਸੀ ਖਿੱਚੋਤਾਣ ਹੈ ਉਹ ਮੋਟੇ ਤੌਰ ਤੇ ਜਿਹੜੀ ਹੈਗੀ ਆ ਉਹ ਪ੍ਰੈਸਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਨਹੀਂ ਦਿਖਣੀ ਚਾਹੀਦੀ ਔਰ ਆਪਸ ਦੇ ਵਿੱਚ ਬਹਿ ਕੇ ਜਿਹੜੀ ਹੈਗੀ ਹੈ ਗੱਲਬਾਤ ਅਨੁਸ਼ਾਸਨ ਦੇ ਵਿੱਚ ਉਹ ਕਰਨੀ ਚਾਹੀਦੀ ਹੈ। ਔਰ ਸਾਰੀਆਂ, ਇਹ ਮੈਂ ਇਕੱਲੀ ਇਹ ਨਹੀਂ ਕਹਿੰਦਾ ਕਿ ਪੰਜਾਬ ਦੀ ਕਾਂਗਰਸ ਦੀ ਗੱਲ ਹੈ, ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ, ਕਿਉਂਕਿ ਸਾਰੇ ਲੋਕ ਸਭਾ ਦੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਚੋਣਾਂ ਹੋਣੀਆਂ ਨੇ, ਸੋ ਉਹਨਾਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਅਨੁਸ਼ਾਸਨ ਦੇ ਵਿੱਚ ਰਹਿ ਕੇ, ਏਕਤਾ ਦੇ ਵਿੱਚ ਰਹਿ ਕੇ ਕਾਂਗਰਸ ਜਿਹੜੀ ਹੈਗੀ ਹੈ ਅੱਗੇ ਵਧੇ, ਤਾਂ ਹੀ ਹਿੰਦੁਸਤਾਨ ਦਾ ਭਵਿੱਖ ਹੈ। ਔਰ ਇਹ ਬਾਕੀ ਜਿਹੜੀਆਂ ਪਾਰਟੀਆਂ ਨਾਲ ਸਮਝੌਤੇ ਹੋਣਗੇ ਉਹਨਾਂ ਨੂੰ ਨਾਲ ਲੈ ਕੇ ਚੱਲੇ ਔਰ ਤਾਂ ਕਿ ਜਿਹੜਾ ਹੈਗਾ ਇੱਕ ਵੱਡੀ ਜਿੱਤ ਵੱਲ ਵਧਿਆ ਜਾ ਸਕੇ। ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਵਿੱਚ ਹਿੱਸਾ ਲੈਣ ਲਈ, ਧੰਨਵਾਦ ਜੀ, thank you.
ਹਾਂ, ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।